ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਜੀ ਸਿਰਫ ਟੈਂਪਰੇਰੀ, ਚੋਣ ਦੇ ਕਿੰਨੇ ਚਿਰ 20 ਦਿਨਾਂ ਵਾਸਤੇ। ਉਹ ਮੁੜ ਕੇ ਉਹਨਾਂ ਨੇ ਉਸੇ ਵਾਪਸ ਉਸੇ ਜੇਲ੍ਹ 'ਚ ਚੱਲ ਜਾਣਾ। ਤੇ ਸਾਹਮਣੇ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਟੜ ਇਮਾਨਦਾਰਾਂ ਨੂੰ ਜਿਹੜੀ ਬੇਲ ਮਿਲੀ ਹੈ, ਉਹ ਸਿਰਫ ਇੱਕ ਸਿੰਪਥੀ ਤੇ ਮਿਲੀ ਹੈ ਕਿ ਜੀ ਅਸੀਂ ਜਾ ਕੇ ਕਰਨੀ ਹੈਗੀ ਆ ਚੋਣ ਪ੍ਰਚਾਰ। ਚੋਣ ਪ੍ਰਚਾਰ ਕਰਨ ਕਿ ਆ ਜਾਣ ਪੰਜਾਬ ਵਿੱਚ, ਜਿੱਥੇ ਮਰਜ਼ੀ ਸੰਗਰੂਰ ਚ ਆਉਣ, ਜੀ ਆਇਆਂ ਨੂੰ, ਉਹ ਜਿੱਥੇ ਮਰਜ਼ੀ ਕਰਨ ਚੋਣ ਪ੍ਰਚਾਰ, ਉਹਨਾਂ ਦਾ ਪੂਰਾ ਹੱਕ ਹੈ ਜੀ।
ਮੈਂ ਚਾਹੇ ਇੱਥੋਂ ਦਾ, ਅਸੀਂ ਚਾਹੇ ਅੰਦਰਲੇ ਹੋਈਏ, ਇੱਥੋਂ ਦੇ ਹੋਈਏ, ਜਦੋਂ ਅਸੀਂ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ ਹੈ, ਸਾਡੇ ਪੀਏ ਨੇ ਕਿਸੇ ਦਾ ਫੋਨ ਨਹੀਂ ਚੱਕਣਾ, ਪੀਏ ਦੇ ਪੀਏ ਨੇ ਕਿਸੇ ਦਾ ਫੋਨ ਨਹੀਂ ਚੁੱਕਣਾ, ਫਿਰ ਤੁਹਾਡੇ ਅੰਦਰਲੇ ਹੋਣ ਦਾ ਕੀ ਫਾਇਦਾ ਵੀ ਹੈਂ, ਤੁਸੀਂ ਤਾਂ ਆਪਦਾ ਫੋਨ ਹੀ ਬੰਦ ਕਰ ਲਿਆ।
ਜੀ?
ਜਿਹੜਾ ਤੁਹਾਡੇ ਕੋਲੇ ਫੋਨ ਸੀ, ਜਦੋਂ ਤੁਸੀਂ ਵੋਟਾਂ ਮੰਗਣ ਤੋਂ ਪਹਿਲਾਂ, ਜਦੋਂ ਤੁਸੀਂ ਰਾਜਨੀਤੀ 'ਚ ਆਏ ਜਾਂ ਤੁਸੀਂ ਜਦੋਂ ਸਕੂਲਿੰਗ ਕਾਲਜ ਟਾਈਮ ਤੋਂ ਲੈ ਕੇ ਤੁਹਾਡੇ ਕੋਲ ਇੱਕ ਫੋਨ ਨੰਬਰ ਸੀ ਜਿਹੜਾ ਲੋਕਾਂ ਕੋਲੇ, ਆਮ ਲੋਕਾਂ ਕੋਲੇ ਸੀ, ਉਹ ਫੋਨ ਹੀ ਬੰਦ ਹੋ ਗਿਆ। ਲੋਕ ਤਾਂ ਤਰਾਹ ਤਰਾਹ ਕਰਦੇ ਆ, ਫਿਰ ਤੁਹਾਡੇ ਲੋਕਲ ਹੋਣ ਦਾ ਕੀ ਫਾਇਦਾ? ਖਹਿਰਾ ਸਾਹਿਬ ਇੱਕ ਅਜਿਹੇ ਆਗੂ ਨੇ ਜਿਨ੍ਹਾਂ ਕੋਲ ਇੱਕੋ ਨੰਬਰ ਚੱਲਦਾ।
ਪੂਰੇ ਹੀ ਵਰਕਰਾਂ ਦੇ ਵਿੱਚ ਉਤਸ਼ਾਹ ਹੈ, ਪੂਰਾ ਹੌਸਲਾ ਹੈ, ਪੂਰੇ ਹੀ ਆਪਣੀਆਂ ਸਰਗਰਮੀਆਂ ਦੇ ਨਾਲ ਜੋ ਵਰਕਰ ਜੁੜੇ ਨੇ। ਸੋ ਛੋਟੇ ਜਿਹੇ ਸੱਦੇ ਤੇ, ਨਿੱਕੇ ਜਿਹੇ ਸੱਦੇ ਤੇ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਸੈਂਕੜੇ ਦੇ ਹਿਸਾਬ ਨਾਲ ਵਰਕਰ ਆਏ ਨੇ। ਸੋ ਉਹਨਾਂ ਦੇ ਪੂਰਾ ਹੀ ਦਿਲਾਂ ਦੇ ਵਿੱਚ ਖਹਿਰਾ ਸਾਹਿਬ ਪ੍ਰਤੀ ਪੂਰਾ ਹੀ ਆਪਣਾ ਉਹਨਾਂ ਨੂੰ ਚਾਅ ਹੈ, ਬਹੁਤ ਵੱਡੀ ਖੁਸ਼ੀ ਹੈ। ਸੋ ਉਹਨਾਂ ਨੇ ਇੱਕ ਫੈਸਲਾ ਕਰ ਲਿਆ ਕਿ ਵੱਧ
ਮਾੜਾ ਖੁੱਲ ਕੇ ਜੀ, ਖੁੱਲ ਕੇ, ਖੁੱਲੇ ਜਾਓ ਮਾੜਾ ਜਿਹਾ, ਖੁੱਲੇ ਜਾਓ ਮਾੜਾ ਜਿਹਾ, ਖੁੱਲੇ ਜਾਓ ਮਾੜਾ ਜਿਹਾ। ਇੱਧਰ ਦੇਖੋ ਜੀ।
ਹੋ ਗਿਆ? ਓਕੇ।
ਹੋ ਗਿਆ।
ਸਾਰੇ ਨੂੰ ਆਜੋ ਆਪ ਆਓ। ਇੱਕ ਸਾਈਡ ਹੋ ਜਾਓ, ਇੱਕ ਸਾਈਡ। ਨਹੀਂ ਫਿਰ ਬਿਠਾਉਣੇ ਆ ਸਾਰਿਆਂ ਨੂੰ।
ਮੋਬਾਈਲ ਵੀਰੇ ਮਾੜਾ ਪਿੱਛੇ ਆ ਜਾ, ਚੈਨਲ ਨਹੀਂ ਜਾਣਾ।
ਸਤਿ ਸ਼੍ਰੀ ਅਕਾਲ ਜੀ।
ਆਹੋ, ਕਿਵੇਂ?
ਆਓ ਜੀ ਜੂਸ ਵਾਲਿਓ।
ਇੱਧਰ ਖੜਾ ਹੋ। ਆ ਜਾਓ, ਆ ਜਾਓ।
ਇੱਧਰ ਆਓ, ਇੱਧਰ ਆਓ ਨਾ।
ਮੂਹਰੇ ਆ ਜਾਓ ਹੈਪੀ, ਇੱਧਰ ਆ ਜਾਓ, ਆ ਜਾਓ ਹੈਪੀ, ਇੱਧਰ ਹੀ ਆ ਜਾਓ।
ਇਹ ਸਾਰੇ ਸਾਰੇ ਤੋਂ ਜ਼ਿਆਦਾ ਇਹਨੂੰ ਬੁਲਾਉਣਾ ਜੀ, ਕਾਲਾ ਭੂਤ ਜੀ। ਆਓ ਜੀ, ਅੱਗੇ ਆ ਜਾਓ, ਅੱਗੇ ਆ ਜਾਓ।
ਜੀ ਸਤਿ ਸ਼੍ਰੀ ਅਕਾਲ। ਚਲੋ ਇੱਧਰ ਤੋਂ ਹੁਣ ਇੱਧਰ ਤੋਂ ਇੱਧਰ ਜੀ ਥੋੜਾ ਜਿਹਾ ਅੱਗੇ ਨੂੰ ਹੋ ਜਾ, ਅੱਗੇ ਨੂੰ ਹੋ ਜਾ, ਫਿਰ ਆਈ ਅੰਦਰ ਨਿਕਲ ਚੱਲ। ਆ ਜਾਓ, ਚਲਾਓ ਜੀ, ਚਲੋ ਆਓ ਜੀ, ਚਲੋ ਆ ਕਾਲੇ ਇਹ ਸਾਰੀ ਤਪੇ ਦੀ ਕੁੜੀ ਹੈ। ਮੈਂ ਬਾਬਾ ਕਹਿੰਦੇ ਕੁਛ।
ਆ ਕੁਰਸੀਆਂ ਵੀ ਸਾਰੀਆਂ ਅੰਦਰ ਲਿਆਓ। ਜਾਂਦੇ ਹੋਏ ਮਿਲ ਲੈਣੇ। ਆਜੋ ਵੀਰੇ।
ਆਓ ਜੀ। ਪਹਿਲਾਂ ਆਈ ਚਲੀਏ।
ਔਰ ਸਰਦਾਰ ਕੁਲਦੀਪ ਸਿੰਘ ਢਿੱਲੋਂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਇਹਨਾਂ ਨੂੰ ਹਾਈ ਕਮਾਂਡ ਨੇ ਇੱਥੇ ਆਪਣੇ ਕੋਲੇ ਭੇਜਿਆ ਹੈ ਔਰ ਸਾਰਿਆਂ ਨੂੰ ਹੀ ਮੈਂ ਬੇਨਤੀ ਕਰਦਾ, ਸੋ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਸ੍ਰੀ ਵਾਹਿਗੁਰੂ ਨੂੰ ਹੀ ਪਤਾ ਹੈ ਜੋ ਕਿ ਲੋਕ ਸਭਾ ਇਲੈਕਸ਼ਨ ਚੱਲ ਰਹੀ ਹੈ, ਜੋ ਕਿ 1 ਤਰੀਕ ਨੂੰ, 1 ਜੂਨ ਨੂੰ ਇਲੈਕਸ਼ਨ ਹੋਣੀ ਹੈ, ਵੋਟਾਂ ਪੈਣੀਆਂ ਹਨ।
ਪਹੁੰਚੇ ਹੋਏ ਨੇਗੇ ਤੇ ਉਹਨਾਂ ਦੇ ਨਾਲ ਸਾਡੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਤੇ ਪ੍ਰੇਮ ਚੰਦ ਪੂਜੀ, ਕਿਉਂਕਿ ਜਿਨ੍ਹਾਂ ਨੇ ਮੈਨੂੰ ਇਸ
ਕੰਮ ਕੀਤੇ ਐ, ਕਦੇ ਬਾਅਦ ਚ ਭੁੱਲ ਨਾ ਜਾਣ, ਉਵੇਂ ਕੰਮ ਲੋਕਾਂ ਦੇ ਫਟਾਫਟ।
ਬੀਬੀ ਸਿੰਦਰ ਕੌਰ ਵਾਲੀਆ ਜੀ, ਮੇਰੇ ਵੱਡੇ ਭਰਾ ਅਮਰਜੀਤ ਸਿੰਘ ਧਾਲੀਵਾਲ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ, ਅਨਿਲ ਕੁਮਾਰ ਜੀ ਕਾਲਾ ਭੂਤ ਸਾਡਾ।
ਕਿਉਂਕਿ ਇੰਨਾ ਕਲੋਜ਼ ਹੋਣਾ ਭਰਾ ਦਾ ਇੱਕ ਇੱਕ ਗੱਲ, ਤੇ ਉਹ ਜ਼ਿੰਦਗੀ ਵਿੱਚ ਵੀ ਝੂਠ ਦਾ ਨਾਮ ਉਹਨੂੰ ਪਤਾ ਨਹੀਂ। ਇੰਨੇ ਸਾਰੇ ਲੋਕ ਆਪਾਂ ਬੈਠੇ ਆ, ਕੱਲ੍ਹ ਨੂੰ ਕਿਸੇ ਨੂੰ ਕੰਮ ਹੋਊ, ਉਹਨਾਂ ਨੇ ਜੇ ਕੰਮ ਹੋਣ ਵਾਲਾ ਹੋਊ।
ਅਮਰਜੀਤ ਦੇ ਵਿੱਚ ਤੇ ਭੂਤਾਂ ਦੇ ਵਿੱਚ ਸਾਰੇ ਇੱਥੇ ਹਾਜ਼ਰ ਨੇ, ਤੁਹਾਡੀ ਸਾਰਾ ਉਹਨਾਂ ਨੂੰ ਉਹ ਅੱਜ ਮੈਂ
ਜੋ ਕਿ ਆਪਣੇ ਖਹਿਰਾ ਸਾਹਿਬ ਜੀ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਮੇਰੇ ਵੀਰ ਬੈਠੇ ਨੇਗੇ ਤੇ ਇਹਨਾਂ ਦੇ ਨਾਲ ਅੱਜ ਤੋਂ ਬਾਅਦ ਅਸੀਂ ਟੀਮ ਬਣਾ ਲੈਂਦੇ ਹਾਂ। ਖਹਿਰਾ ਜੀ, ਅਸੀਂ ਟੀਮਾਂ ਬਣਾ ਲਓ, ਆਪਾਂ ਉਸੇ ਟੀਮ ਦੇ ਨਾਲ ਪਹਿਲਾਂ ਦੀ ਤਰ੍ਹਾਂ ਹੀ ਚੱਲਾਂਗੇ, ਕਿਉਂਕਿ ਅਮਰਜੀਤ
ਕਿਸੇ ਕੰਮ ਨੂੰ ਕਿਸੇ ਕਿਸੇ ਕੋਈ ਭੀੜ ਪੈ ਜੇ, ਕੋਈ ਲੋੜ ਹੋਵੇ, ਅਸੀਂ ਤੁਹਾਡੇ ਨਾਲ ਚਟਾਨ ਵਾਂਗੂ ਖੜ੍ਹ ਕੇ ਤੁਹਾਡਾ ਜੋ ਕੰਮ ਹੋ ਉਹ ਪੂਰਾ ਕਰਾਂਗੇ, ਤੁਹਾਡੇ ਨਾਲ ਜਿੱਥੇ ਕਹੋਗੇ ਉੱਥੇ ਜਾਵਾਂਗੇ।
ਆਪਣੇ ਵੱਲੋਂ ਆਪਣੇ ਤਨੋਂ ਮਨੋਂ ਧਨੋਂ ਪੂਰੀ ਹੀ ਕੰਪੇਨ, ਚੋਣ ਕੰਪੇਨ ਭਖਾ ਦਿਓ ਪੂਰਾ ਹੀ ਇੱਥੇ ਆਪਣੇ ਪਿੰਡਾਂ ਦੇ ਵਿੱਚ। ਆਪਣੀ ਗੱਠਜੋੜ ਦੀ ਸਰਕਾਰ ਬਣ ਰਹੀ ਹੈ, ਸੈਂਟਰ ਦੇ ਵਿੱਚ ਵੱਧ ਤੋਂ ਵੱਧ ਸੀਟਾਂ ਲੈ ਕੇ ਸਰਕਾਰ ਆ ਰਹੀ ਹੈ। ਸੋ ਸਾਰਿਆਂ ਨੂੰ ਹੀ ਮੇਰੀ ਅਪੀਲ ਹੈ, ਬੇਨਤੀ ਹੈ, ਆਪੋ ਆਪਣਾ ਹੁਣ ਕੰਮ ਜਿਹੜਾ ਹੈਗਾ ਇਲੈਕਸ਼ਨਾਂ ਆਸਾਨ ਹਨ। ਸੋ ਸਮੁੱਚੀ ਹੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਇੱਥੇ ਜਿੰਨੇ ਵੀ ਵਰਕਰ ਬੈਠੇ ਨੇ, ਸੋ ਮੈਂ ਸਾਰਿਆਂ ਨੂੰ ਬਣ ਕੇ ਘਰ ਘਰ ਜਾ ਕੇ ਖਹਿਰਾ ਸਾਹਿਬ ਨੂੰ ਆਪਾਂ ਇੱਥੋਂ ਵੱਧ ਤੋਂ ਵੱਧ ਲੀਡ ਦਵਾ ਕੇ ਲੋਕ ਸਭਾ ਸੀਟ ਤੋਂ ਭੇਜੀਏ। ਸੋ ਇਹਨਾਂ ਨੂੰ ਅੱਗੇ ਆਉਣ ਵਾਲਾ ਸਮਾਂ ਤੁਹਾਨੂੰ ਪਤਾ ਹੀ ਹੈ ਕਿ ਖਹਿਰਾ ਸਾਹਿਬ
ਜਾ ਕੇ ਮੁਹੱਲੇ ਮੁਹੱਲੇ ਵਿੱਚ ਜਾ ਕੇ ਵੋਟਾਂ ਮੰਗੀਆਂ ਸੀ, ਉਸੇ ਤਰ੍ਹਾਂ ਹੀ ਆਪਾਂ ਗਰੁੱਪ ਬਣਾ ਕੇ
ਵੀ ਜ਼ਿਆਦਾ ਬਾਹਰ ਹੈ। ਲੇਕਿਨ ਇੱਕ ਚੀਜ਼ ਜ਼ਰੂਰ ਮੈਂ ਦੇਖੀ ਕਿ ਜਿਹੜੇ ਅੱਜ ਦਾ ਹਕੂਕ ਹੈ, ਜਿਹੜੀ ਪੋਨੇ ਪੁੱਤ ਕਹਿੰਦੇ ਹੁੰਦੇ ਆ ਕਿ ਪੁੱਤ ਕਪੁੱਤ ਸਪੁੱਤ।
ਇਹ ਹੈ ਵੀ ਜਿਹੜੀ 14 ਤਰੀਕ ਦਿਨ ਮੰਗਲਵਾਰ ਨੂੰ ਅਗਰਵਾਲ ਧਰਮਸ਼ਾਲਾ ਦੇ ਵਿੱਚ ਸਾਰੇ ਹੀ ਵਰਕਰਾਂ ਨੇ ਤਕਰੀਬਨ 5 ਵਜੇ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਕਾਲਾ ਢਿੱਲੋਂ ਜਿੰਦਾਬਾਦ, ਸਰਦਾਰ ਅਮਰਜੀਤ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਖਹਿਰਾ।
ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਇੱਕ ਇਹੋ ਜਿਹੇ ਕਸਬੇ 'ਚ ਪਹੁੰਚਿਆ ਜਿਹੜਾ ਬਹੁਤ ਹੀ ਹਿੰਮਤੀ ਅਤੇ ਕਾਂਗਰਸ ਦਾ ਪੂਰਾ ਮਨ ਤਨ ਤੋਂ ਜ਼ੋਰ ਲਾ ਕੇ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਕਾਮਯਾਬ ਕਰਨ ਵਾਸਤੇ ਪੂਰਾ ਜੂਝ ਰਿਹਾ। ਐਂਡ ਗਰੰਟੀ ਹੈ ਕਿ ਜੋ ਮੈਂ ਦੇਖਿਆ, ਇੱਥੋਂ ਆਪਾਂ ਬਹੁਤ ਅੱਗੇ ਵਧਾਂਗੇ ਅਤੇ ਇੱਥੋਂ ਦੀ ਜਿਹੜੀ ਇੱਥੇ ਲੋਕਾਂ ਦੀ ਜਿਹੜੀ ਤਾਕਤ ਹੈ, ਇਹਦਾ ਕਸਬਾ ਸਾਰੇ ਪੂਰੇ ਸੰਗਰੂਰ ਹਲਕੇ ਵਿੱਚ ਜਾਊਗਾ। ਇਹ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਸੁਖਪਾਲ ਸਿੰਘ ਖਹਿਰਾ ਇੱਥੋਂ ਬਹੁਤ ਵੱਡੀ ਲੀਡ ਤੋਂ ਚੱਲਣਗੇ। Thank. ਮੁਕਾਬਲਾ ਜੀ ਅਸੀਂ ਸੱਚੀ ਗੱਲ ਤਾਂ ਇਹ ਹੈ ਕਿ ਮੁਕਾਬਲਾ ਸਾਡਾ ਵਾਹਿਗੁਰੂ ਦੀ ਦੇਣ ਹੈ, ਮੁਕਾਬਲਾ ਹੈ ਹੀ ਨਹੀਂ।
ਅਸੀਂ ਆਪਣਾ ਆਪ ਦਾ ਜੋ ਸਾਡਾ ਕਾਰਜਕਾਰੀ ਕੀਤੀ ਹੈ, ਅਸੀਂ ਉਹ 'ਤੇ ਗੱਲ ਕਰਦੇ ਹਾਂ। ਅਸੀਂ ਕਿਸੇ ਨੂੰ ਮੁਕਾਬਲੇ 'ਚ ਅਸੀਂ ਕੋਈ ਮੰਨਦੇ ਨਹੀਂ ਹੈ ਕਿਸੇ ਨੂੰ।
ਮੰਨਦੇ ਨਹੀਂ।
ਅਸੀਂ ਆਪਣੀ ਕਾਰਜਕਾਰੀ ਕਰਨੀ ਹੈ, ਅਸੀਂ ਆਪਣੀ ਮਿਹਨਤ ਕਰਨੀ ਹੈ, ਬਾਕੀ ਅਕਾਲ ਪੁਰਖ 'ਤੇ ਛੱਡਣਾ ਹੈ। ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਜੀ ਸਿਰਫ ਟੈਂਪਰੇਰੀ, ਚੋਣ ਦੇ ਕਿੰਨੇ ਚਿਰ 20 ਦਿਨਾਂ ਵਾਸਤੇ, ਉਹ ਮੁੜ ਕੇ ਉਹਨਾਂ ਨੇ ਉਸੇ ਵਾਪਸ ਉਸੇ ਜੇਲ੍ਹ 'ਚ ਚੱਲ ਜਾਣਾ। ਅਤੇ ਸਾਹਮਣੇ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਟੜ ਇਮਾਨਦਾਰਾਂ ਨੂੰ ਜਿਹੜੀ ਬੇਲ ਮਿਲੀ ਆ ਉਹ ਸਿਰਫ ਇੱਕ ਸਿੰਪਥੀ 'ਤੇ ਮਿਲੀ ਹੈ ਕਿ ਜੀ ਅਸੀਂ ਜਾ ਕੇ ਕਰਨੀ ਹੈਗੀ ਆ ਚੋਣ ਪ੍ਰਚਾਰ। ਚੋਣ ਪ੍ਰਚਾਰ ਕਰਨ ਕੇ ਆ ਜਾਣ ਪੰਜਾਬ ਵਿੱਚ, ਜਿੱਥੇ ਮਰਜ਼ੀ ਸੰਗਰੂਰ 'ਚ ਆਉਣ, ਜੀ ਆਇਆਂ ਨੂੰ, ਉਹ ਜਿੱਥੇ ਮਰਜ਼ੀ ਕਰਨ ਚੋਣ ਪ੍ਰਚਾਰ, ਉਹਨਾਂ ਦਾ ਪੂਰਾ ਹੱਕ ਹੈ ਜੀ। ਉਹਨਾਂ ਨੂੰ ਮੈਂ ਅੱਗੇ ਵੀ ਇਹੀ ਗੱਲ ਆਖੀ ਹੈ ਕਿ ਹਰ ਇੱਕ ਬੰਦਾ ਆਪਣੇ ਅੱਖਾਂ ਬੰਦ ਕਰਕੇ ਆਪਣੇ ਦਿਲ 'ਚ ਸੋਚ ਕੇ ਸਾਰੇ ਵੋਟਰਾਂ ਨੂੰ ਆਪਣੇ ਮਨ 'ਚ ਧਿਆ ਕੇ ਦੇਖੇ ਕਿ ਕਿਹੜਾ ਜਿਹੜਾ ਵੋਟਰ ਹੈ, ਜਿਹੜਾ ਕੈਂਡੀਡੇਟ ਹੈ, ਉਹ ਇਸ ਪੰਜਾਬ ਵਾਸਤੇ ਲੜਦਾ, ਇੱਥੇ ਹਰ ਇੱਕ ਵਰਗ ਦੇ ਲੋਕਾਂ ਵਾਸਤੇ ਲੜਦਾ, ਹਰ ਇੱਕ ਦੇ ਹਕੂਕ ਵਾਸਤੇ ਲੜਦਾ। ਉਹ ਸਾਰਿਆਂ ਦਾ ਜੋ ਉਹਨਾਂ ਦੇ ਮਨ 'ਚ ਜਿਹਨੂੰ ਵੋਟ ਪਾਉਣੀ ਹੈ ਉਹ ਪਾਉਣਗੇ। ਪਰ ਮੈਨੂੰ ਇੰਨਾ ਪਤਾ ਕਿ ਸੁਖਪਾਲ ਸਿੰਘ ਖਹਿਰੇ ਦਾ ਜੋ ਪਿਛੋਕੜ ਹੈ, ਜਿੰਨਾ ਉਹ ਪੰਜਾਬ ਵਾਸਤੇ ਲੜਿਆ ਹੈ, ਉਹ ਵੋਟਾਂ ਐਤਕੀ ਸੰਗਰੂਰ ਹਲਕਾ ਖਹਿਰੇ ਨੂੰ ਪਾਉਣਗੇ।
ਇਲੈਕਸ਼ਨ ਜਿਹੜਾ ਬਹੁਤ ਵਧੀਆ ਮਾਹੌਲ ਆ, ਜਿਹੜਾ ਅੱਜ ਦਾ ਇੱਥੇ ਆਉਣ ਦਾ ਹੈਗਾ ਵੀ ਜਿਹੜੇ ਸਾਡੇ ਇੱਥੇ ਸਰਗਰਮ ਵਰਕਰ ਨੇ ਉਹਨਾਂ ਨਾਲ ਇੱਕ ਉਹਨਾਂ ਦੀ ਇਲੈਕਸ਼ਨ ਨੂੰ ਲੈ ਕੇ ਇੱਕ ਮੀਟਿੰਗ ਸੀ, ਵਰਕਰ ਮੀਟਿੰਗ, ਵੀ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਅੱਗੇ ਇਹਨੂੰ ਕੰਮ ਨੂੰ ਚਲਾਉਣਾ, ਜਾਂ ਜਿਸ ਤਰ੍ਹਾਂ ਅਸੀਂ ਮੰਗਲਵਾਰ ਨੂੰ ਇੱਥੇ ਖਹਿਰਾ ਸਾਹਿਬ ਅਤੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਨੇ ਆਉਣਾ, ਉਸ ਪ੍ਰੋਗਰਾਮ ਦੀ ਰੂਪਰੇਖਾ ਕਿਸ ਤਰ੍ਹਾਂ ਬਣਾਉਣੀ ਹੈ, ਕਿੱਥੇ ਪ੍ਰੋਗਰਾਮ ਰੱਖਣਾ, ਇਸ ਸੰਬੰਧੀ ਇਹ ਮੀਟਿੰਗ ਰੱਖੀ ਗਈ ਸੀ। ਜੋ ਅਸੀਂ ਕੁਛ ਮੇਨ ਆਗੂ ਮੈਨੂੰ ਬੁਲਾ ਕੇ ਮੀਟਿੰਗ ਕੀਤੀ ਸੀ, ਲੇਕਿਨ ਲੋਕਾਂ 'ਚ ਇੰਨਾ ਉਤਸ਼ਾਹ ਵੀ ਜਿਹੜੀ ਇਹ ਮੀਟਿੰਗ ਹੀ ਰੈਲੀ ਦਾ ਰੂਪ ਬਣ ਗਈ ਇੱਥੇ। ਲੋਕਾਂ 'ਚ ਬਹੁਤ ਉਤਸ਼ਾਹ ਜੀ, ਲੋਕ ਖਹਿਰਾ ਸਾਹਿਬ ਦੀ ਸ਼ਖਸੀਅਤ ਨੂੰ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੋਟ ਪੈ ਰਹੀ ਹੈ। ਅਤੇ ਜਿਸ ਤਰ੍ਹਾਂ ਮੈਂ ਲਗਾਤਾਰ ਲੋਕਾਂ ਨਾਲ ਰਾਬਤੇ ਵਿੱਚ ਆ, ਲੋਕਾਂ ਦੇ ਫੋਨ ਆਉਂਦੇ ਨੇ, ਜੋ ਕਾਮਨ ਮੈਨ ਨੇ ਉਹਨਾਂ ਦੇ ਫੋਨ ਆਉਂਦੇ ਨੇ, ਤਾਂ ਮੈਂ ਸਮਝਦਾ ਵੀ ਬਹੁਤ ਜਿਹੜਾ ਬਿਗ ਮਾਰਜਨ ਨਾਲ ਸਾਡੀ ਜਿੱਤ ਹੋਊਗੀ ਇੱਥੋਂ ਹਲਕਾ ਸੰਗਰੂਰ ਤੋਂ।
ਲੋਕ
ਦੇਖੋ, ਜੇ ਸਿਮਰਨਜੀਤ ਸਿੰਘ ਮਾਨ ਦੀ ਗੱਲ ਕਰੀਏ, ਉਹ ਵੀ ਤਾਂ ਬਾਹਰਲੇ ਨੇ,
ਜੀ।
ਅਤੇ ਇਹ ਸੁਖਪਾਲ ਸਿੰਘ ਖਹਿਰਾ ਤਾਂ ਪੂਰੇ ਪੰਜਾਬ ਦਾ ਲੀਡਰ ਹੈ, ਕੋਈ ਇਕੱਲੇ ਭੁਲੱਥ ਦਾ ਨਹੀਂ, ਇਕੱਲੇ ਕਪੂਰਥਲੇ ਦਾ ਨਹੀਂ, ਇਕੱਲੇ ਸੰਗਰੂਰ ਦਾ ਨਹੀਂ, ਉਹਨਾਂ ਨੇ ਤਾਂ ਪੂਰੇ ਪੰਜਾਬ ਦੀ ਲੜਾਈ ਲੜੀ ਹੈ।
ਜੀ।
ਜਿਹੜੇ ਮੀਤ ਹੇਅਰ ਨੇ ਉਹ ਤਾਂ ਇੱਥੇ ਹੋ ਕੇ ਵੀ ਉੱਥੇ ਨਹੀਂ ਪਹੁੰਚੇ ਹੋਣੇ ਜਿੱਥੇ ਉਹ ਭੁਲੱਥ ਤੋਂ ਜਾਂ ਚੰਡੀਗੜ੍ਹ ਤੋਂ ਚੱਲ ਕੇ ਉੱਥੇ ਆ ਗਏ, ਜਿੱਥੇ ਲੋਕਾਂ ਨੂੰ ਲੋੜ ਮਹਿਸੂਸ ਸੀ ਵੀ ਸਾਡਾ ਹੀ ਕੋਈ ਆ ਕੇ ਬਾਂਹ ਫੜੇ।
ਜੀ।
ਅਤੇ ਜਿਵੇਂ ਇੱਥੇ ਕੋਈ ਸਾਡੇ ਹਲਕੇ ਜਿਵੇਂ ਕੈਂਸਰ ਦੇ ਹੈਗਾ ਦੀ ਪ੍ਰੋਬਲਮ ਹੈ ਜਾਂ ਹੋਰ ਅਦਰ ਪ੍ਰੋਬਲਮ, ਜਿੱਥੇ ਰੁਪਏ ਦੀ ਮਦਦ ਕਰਨ ਵਾਸਤੇ ਉਹ ਬਿਨਾਂ ਬੁਲਾਏ ਪਹੁੰਚੇ ਆ।
ਜਿਹੜੀਆਂ ਬੁਨਿਆਦੀ ਦਿੱਕਤਾਂ।
ਇੱਥੋਂ ਦੇ ਆਗੂਆਂ ਨੂੰ ਵੀ ਉਹ ਫੋਨ ਲਾ ਵੀ ਯਾਰ ਉੱਥੇ ਤੁਹਾਡੇ ਪ੍ਰੋਬਲਮ ਹੈ, ਕੋਈ ਬੰਦੇ ਫਾਈਨੈਂਸ਼ਲੀ ਵੀਕ ਨੇ, ਵੀ ਆਪਾਂ ਥੋੜ੍ਹੀ ਬਹੁਤੀ ਉਹਨਾਂ ਦੀ ਮਦਦ ਕਰੀਏ, ਉਹ ਆਪ ਫੋਨ ਕਰਕੇ ਉੱਥੇ ਪਹੁੰਚਦੇ ਆ। ਤਾਂ ਅਸੀਂ ਕਿਵੇਂ ਕਹਿ ਦਈਏ ਵੀ ਇਹ ਬਾਹਰਲੇ ਨੇ? ਦੂਸਰੀ ਗੱਲ, ਮੈਂ ਚਾਹੇ ਇੱਥੋਂ ਦਾ, ਅਸੀਂ ਚਾਹੇ ਅੰਦਰਲੇ ਹੋਈਏ, ਇੱਥੋਂ ਦੇ ਹੋਈਏ, ਜਦੋਂ ਅਸੀਂ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ ਹੈਂ, ਸਾਡੇ ਪੀਏ ਨੇ ਕਿਸੇ ਦਾ ਫੋਨ ਨਹੀਂ ਚੱਕਣਾ, ਪੀਏ ਦੇ ਪੀਏ ਨੇ ਕਿਸੇ ਦਾ ਫੋਨ ਨਹੀਂ ਚੁੱਕਣਾ, ਫਿਰ ਤੁਹਾਡੇ ਅੰਦਰਲੇ ਹੋਣ ਦਾ ਕੀ ਫਾਇਦਾ ਵੀ?
ਜੀ।
ਹੈਂ, ਤੁਸੀਂ ਤਾਂ ਆਪਦਾ ਫੋਨ ਹੀ ਬੰਦ ਕਰ ਲਿਆ।
ਜਿਹੜਾ ਤੁਹਾਡੇ ਕੋਲੇ ਫੋਨ ਸੀ ਜਦੋਂ ਤੁਸੀਂ ਵੋਟਾਂ ਮੰਗਣ ਤੋਂ ਪਹਿਲਾਂ, ਜਦੋਂ ਤੁਸੀਂ ਰਾਜਨੀਤੀ 'ਚ ਆਏ ਜਾਂ ਤੁਸੀਂ ਜਦੋਂ ਸਕੂਲਿੰਗ ਕਾਲਜ ਟਾਈਮ ਤੋਂ ਲੈ ਕੇ ਤੁਹਾਡੇ ਕੋਲ ਇੱਕ ਫੋਨ ਨੰਬਰ ਸੀ ਜਿਹੜਾ ਲੋਕਾਂ ਕੋਲੇ, ਆਮ ਲੋਕਾਂ ਕੋਲੇ ਸੀ, ਉਹ ਫੋਨ ਹੀ ਬੰਦ ਹੋ ਗਿਆ। ਲੋਕ ਤਾਂ ਤਰਾਹ ਤਰਾਹ ਕਰਦੇ, ਫਿਰ ਤੁਹਾਡੇ ਲੋਕਲ ਹੋਣ ਦਾ ਕੀ ਫਾਇਦਾ? ਖਹਿਰਾ ਸਾਹਿਬ ਇੱਕ ਅਜਿਹੇ ਆਗੂ ਨੇ ਜਿਨ੍ਹਾਂ ਕੋਲ ਇੱਕੋ ਨੰਬਰ ਚੱਲਦਾ, ਜਿੰਨੇ ਉਹਨਾਂ ਲਈ ਕੰਮ ਕਰਦੇ ਉਹਨਾਂ ਦੇ ਹਰ ਇੱਕ ਦੇ ਮੋਬਾਈਲ ਦੇ ਵਿੱਚ ਸੇਵ ਆ, ਔਰ ਹਰ ਇੱਕ ਬੰਦਾ ਹੱਥ ਖੜ੍ਹਾ ਕਰਕੇ ਇਹ ਨਹੀਂ ਕਹਿ ਸਕਦਾ ਖਹਿਰਾ ਸਾਹਿਬ ਨੂੰ ਅਸੀਂ ਫੋਨ ਕੀਤਾ, ਉਹਨਾਂ ਨੇ ਸਾਡਾ ਫੋਨ ਅਟੈਂਡ ਨਹੀਂ ਕੀਤਾ। ਕਿਸੇ ਟਾਈਮ ਮੀਟਿੰਗ ਦੇ ਵਿੱਚ ਨਾ ਅਟੈਂਡ ਕੀਤਾ ਗਿਆ ਹੋਵੇ ਤਾਂ ਕਾਲ ਬੈਕ ਆਉਂਦੀ, ਉਹ ਬੰਦੇ ਨਾਲ ਪ੍ਰੋਪਰ ਗੱਲਬਾਤ ਹੁੰਦੀ ਹੈ। ਬਚਾਓ ਨਹੀਂ, ਅਕਾਲੀ ਦਲ ਬਚਾਓ ਯਾਤਰਾ ਕਹਿ ਸਕਦਾ ਮੈਂ ਉਹਨੂੰ। ਠੀਕ ਹੈ, ਉਹਨਾਂ ਦਾ ਤਾਂ ਮੈਂ ਬੋਲਣਾ ਨਹੀਂ ਚਾਹੁੰਦਾ ਕੀ ਉਹਨਾਂ ਦਾ ਕੋਈ ਹੈ ਹੀ ਨਹੀਂ ਸਾਡੇ ਨੇੜੇ ਤੇੜੇ ਕੋਈ ਗੱਲਬਾਤ ਨਹੀਂ, ਕੀ ਗੱਲ ਕਰਨੀ ਅਕਾਲੀ ਦਲ ਬਾਰੇ।
ਓਕੇ, ਕਾਂਗਰਸ ਹੁਣ
ਬਹੁਤ ਵੱਡਾ ਕੇਡਰ ਹੈ, ਜੋ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਖਹਿਰਾ ਸਾਹਿਬ ਦੀ ਸ਼ਖਸੀਅਤ ਨੂੰ ਉਹ ਵੋਟ ਕਰ ਰਿਹਾ, ਜਿਹੜਾ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਲ ਸਾਹਮਣੇ ਆਊਗੀ।
ਦੇਖਦੇ।
ਗੱਲ ਇਹ ਆ ਭਰਾ, ਜਿਹੜੀ ਅੱਜ ਮੀਟਿੰਗ ਹੋਈ ਹੈ ਉਹ ਪੂਰੇ ਹੀ ਵਰਕਰਾਂ ਦੇ ਵਿੱਚ ਉਤਸ਼ਾਹ ਹੈ, ਪੂਰਾ ਹੌਸਲਾ ਹੈ, ਪੂਰੇ ਹੀ ਆਪਣੀਆਂ ਸਰਗਰਮੀਆਂ ਦੇ ਨਾਲ ਜੋ ਵਰਕਰ ਜੁੜੇ ਨੇ। ਸੋ ਛੋਟੇ ਜਿਹੇ ਸੱਦੇ ਤੇ, ਨਿੱਕੇ ਜਿਹੇ ਸੱਦੇ ਤੇ ਇੱਥੇ ਤੁਹਾਨੂੰ ਪਤਾ ਹੀ ਹੈ ਕਿ ਸੈਂਕੜੇ ਦੇ ਹਿਸਾਬ ਨਾਲ ਵਰਕਰ ਆਏ ਨੇ। ਸੋ ਉਹਨਾਂ ਦੇ ਪੂਰਾ ਹੀ ਦਿਲਾਂ ਦੇ ਵਿੱਚ ਖਹਿਰਾ ਸਾਹਿਬ ਪ੍ਰਤੀ ਪੂਰਾ ਹੀ ਆਪਣਾ ਉਹਨਾਂ ਨੂੰ ਚਾਅ ਹੈ, ਬਹੁਤ ਵੱਡੀ ਖੁਸ਼ੀ ਹੈ। ਸੋ ਉਹਨਾਂ ਨੇ ਇੱਕ ਫੈਸਲਾ ਕਰ ਲਿਆ ਕਿ ਵੱਧ ਤੋਂ ਵੱਧ ਲੀਡ ਦੇ ਕੇ ਇੱਥੋਂ ਲੈ ਕੇ ਹਲਕੇ ਤੋਂ, ਪੂਰੇ ਭਦੌੜ ਹਲਕੇ 'ਚੋਂ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆ ਜਾਊਗਾ, ਕਿਉਂਕਿ ਜੋ ਕਿ ਖਹਿਰਾ ਸਾਹਿਬ ਦੀ ਬਹੁਤ ਹੀ ਸਾਫ਼ ਅਤੇ ਸੁਥਰੀ ਛਵੀ ਹੈ, ਉਹਨਾਂ ਨੂੰ ਸਾਰਾ ਹੀ ਪੰਜਾਬ ਪਿਆਰ ਕਰਦਾ। ਸੋ ਇਸ ਦੇ ਵਿੱਚ ਕੋਈ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰਾਂਗਾ ਉਹ, ਕਿਉਂਕਿ ਉਹਨਾਂ ਬਾਰੇ ਸਭ ਨੂੰ ਪਤਾ ਹੈ ਕਿ ਖਹਿਰਾ ਸਾਹਿਬ ਦੀ ਕੀ ਸ਼ਖਸੀਅਤ ਹੈ, ਕੀ ਪਿਛੋਕੜ ਆ ਉਹਨਾਂ ਦਾ। ਸੋ ਕਿ ਅੱਜ ਖਹਿਰਾ ਸਾਹਿਬ ਦੇ ਬਰਾਦਰ ਆਏ ਸੀ, ਢਿੱਲੋਂ ਸਾਹਿਬ ਆਏ ਸੀ, ਜ਼ਿਲ੍ਹਾ ਪ੍ਰਧਾਨ, ਸੋ ਸਮੂਹ ਵਰਕਰ, ਬਲਾਕਾਂ ਦੇ ਪ੍ਰਧਾਨ ਔਰ MC ਸਾਹਿਬਾਨ, ਸਰਪੰਚ ਸਾਹਿਬਾਨ, ਜੋ ਕਿ ਉਹਨਾਂ ਦੇ ਵਿੱਚ ਬਹੁਤ ਹੀ ਵੱਡੀ ਖੁਸ਼ੀ ਦੀ ਲਹਿਰ ਪਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਖਹਿਰਾ ਸਾਹਿਬ ਨੂੰ ਲੋਕ ਸਭਾ ਦੇ ਵਿੱਚ ਵੱਧ ਤੋਂ ਵੱਧ ਲੀਡ ਦਵਾ ਕੇ ਭੇਜੋ, ਸੋ ਕਿ ਆਉਣ ਵਾਲਾ ਸਮਾਂ, ਆਉਣ ਵਾਲਾ ਭਵਿੱਖ ਇਹ ਆਲ ਇੰਡੀਆ ਦੇ ਵਿੱਚ ਜੋ ਕਿ ਕਾਂਗਰਸ ਦੀ ਸਰਕਾਰ ਬਣ ਰਹੀ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਹੀ ਪੂਰਾ ਪਤਾ ਚੱਲ ਜਾਏਗਾ ਕਿ ਇੱਥੋਂ ਦੇ ਕੰਮ ਜੋ ਕਿ ਜ਼ਿੰਮੇਵਾਰੀ ਲੈਂਦੇ ਨੇ, ਢਿੱਲੋਂ ਸਾਹਿਬ ਬੈਠੇ ਨੇ, ਖਹਿਰਾ ਸਾਹਿਬ ਦੇ ਬਰਾਦਰ ਬੈਠੇ ਨੇ, ਔਰ ਸਾਡੇ ਹੀ ਇੱਥੇ ਦੇ ਮੰਤਰੀ, ਸਾਬਕਾ ਮੰਤਰੀ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਵੀ, ਉਹਨਾਂ ਦਾ ਵੀ ਸਾਰੇ ਵਰਕਰਾਂ 'ਤੇ ਬਹੁਤ ਵੱਡਾ ਹੱਥ ਹੈ। ਸੋ ਉਹਨਾਂ ਨੇ ਇੱਥੋਂ ਦੀ ਜਿਹੜੀ ਹੈਗੀ ਆ ਆਪਣੀ ਦੇਖ ਰੇਖ ਹੇਠ ਜੋ ਕਿ 14 ਤਰੀਕ ਨੂੰ ਇੱਥੋਂ ਦਾ ਦਫ਼ਤਰ ਖੋਲ੍ਹਣ ਦਾ ਸਮਾਂ ਔਰ ਉਹਨਾਂ ਦੀ ਮੀਟਿੰਗ ਜਿਹੜੀ ਹੈਗੀ ਆ ਅਗਰਵਾਲ ਧਰਮਸ਼ਾਲਾ ਦੇ ਵਿੱਚ ਰੱਖੀ ਗਈ ਆ, ਔਰ 14 ਤਰੀਕ ਦਿਨ ਮੰਗਲਵਾਰ ਨੂੰ ਸ਼ਾਮ ਨੂੰ 5 ਵਜੇ ਉਹ ਆ ਰਹੇ ਨੇ। ਔਰ ਮੇਰੇ ਵੱਲੋਂ ਸਾਰੇ ਹੀ ਵਰਕਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।